ਨਵੇਂ ਵਿੱਚ ਮੇਰੇ ਪਾਪੇ ਨੇ ਕਮਰਾ ਬਣਾਇਆ ਸੀ ਸਾਡਾ, ਆਹ ਵਾਲਾ ਸਾਡਾ ਘਰ ਆ ਇਹ। ਤੇ ਆਹ ਦੇਖੋ ਸਾਡਾ ਕਮਰਾ, ਇਹੀ ਕਮਰਾ ਸੋਹਣਾ ਸੀਗਾ। ਮੇਰੇ ਬ੍ਰਦਰ ਨੇ ਕਲਰ ਕੁਲਰ ਕੀਤਾ ਸੀਗਾ। ਆਹ ਦੇਖੋ ਕਿੰਨਾ ਸੋਹਣਾ ਕਮਰਾ। ਤੇ ਹੁਣ ਇੱਧਰਲੀ ਸਾਈਡ ਸਾਡੇ ਭਾਬੀ ਜੀ, ਉਹ ਉਹਨਾਂ ਦਾ ਬੇਟਾ ਕੈਨੇਡਾ ਗਿਆ, ਕੋਠੀ ਕਾਠੀ ਟਾਈਪ ਪਾਉਣ ਲੱਗੇ। ਹੁਣ ਸਾਡੀ ਆਹ ਕੰਧ ਢਾਉਣੀ ਆ ਉਹਨਾਂ ਨੇ। ਸਾਡਾ ਇਹੀ ਕਮਰਾ ਸੋਹਣਾ ਸੀਗਾ, ਬਾਕੀ ਕਮਰੇ ਤਾਂ ਸਾਡੇ ਜਮਾਂ ਚੋਂਦੇ ਬੇਕਾਰ ਆ। ਮੇਰੇ ਭਰਾ ਨੇ ਆ ਕਲਰ ਬਹੁਤ ਸੋਹਣਾ ਡੈਕੋਰੇਟ ਕੀਤਾ, ਸਾਨੂੰ ਕਮਰਾ ਬਹੁਤ ਸੋਹਣਾ ਲੱਗਦਾ ਸੀ ਇਹ ਵਾਲਾ। ਇਹਦੇ ਸਾਡੇ ਬੈੱਡ ਬੁੱਡ ਲਾਏ ਹੋਏ ਸੀ ਆਹ। ਹੁਣ ਉਹ ਇਸ ਟਾਈਮ ਤੋੜਨ ਲੱਗੇ ਆ ਉੱਧਰਲੀ ਸਾਈਡ, ਤੋੜ ਫੋੜ ਕਰਨਗੇ। ਉਹਨਾਂ ਨੇ ਆਪਣੀਆਂ ਕੰਧਾਂ ਨਿਉਆਂ ਭਰਨੀਆਂ ਗੀਆਂ, ਨਿਊ ਕਮਰੇ ਤਿਆਰ ਘਰ ਕੋਠੀ ਪਾਉਣੀ ਆ ਉਹਨਾਂ ਨੇ। ਤੇ ਆਹ ਸਾਡੇ ਦੇਖ ਲਓ ਜੱਖੜਾਂ ਵੱਢ ਦੇਣੀ ਉਹਨਾਂ ਨੇ, ਹੁਣ ਫਿਰ ਦੁਬਾਰਾ ਕਰਨਗੇ। ਸਾਡਾ ਹੁਣ ਉੱਧਰਲੀ ਸਾਈਡ ਦਿਖਾਉਣੀ ਆ ਤੁਹਾਨੂੰ ਮੈਂ। ਆਹ ਸਾਡਾ ਘਰ ਆ, ਗਰੀਬੀ ਦਾ ਵਿੱਚ ਜਿਹੋ ਜਿਹਾ ਵੀ ਹੈਗਾ ਵਾ। ਪਹਿਲਾਂ ਦੇ 1999 ਚ, 1999 ਚ ਤਿਆਰ ਕੀਤਾ ਹੋਇਆ ਕਮਰਾ ਸਾਡਾ। ਆਹ ਵਾ ਸਾਡਾ ਘਰ। ਆਹ ਦੇਖ ਇੱਧਰੋਂ ਕਮਰਾ, ਆਹ ਦੇ ਇੱਧਰੋਂ ਤੋੜ ਫੋੜ ਕਰੀ ਜਾਂਦੇ ਆ। ਆਹ ਦੇ ਆ ਬਰਾਂਡੇ ਬਣੇ, ਸਾਡੀਆਂ ਮੱਝਾਂ ਰੱਖੀਆਂ ਹੋਈਆਂ ਸੀਗੀਆਂ। ਆਹ ਦੇ ਆਹ ਸਾਡਾ ਬਰਾਂਡਾ ਤੇ ਓਪਨ ਕਰਤਾ ਉਹਨਾਂ ਨੇ। ਉਹਨਾਂ ਨੇ ਨਿਊ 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 ਧਰਨੀ ਆ ਉਹਨਾਂ ਨੇ। ਆਹ ਦੇ ਆਹ ਸਾਡੇ ਕਮਰੇ ਆ, ਦੇਖ ਲਓ ਜੀ, ਤੋੜ ਫੋੜ ਕੀਤੀ ਆ, ਦੇਖ ਲਓ। ਇਹ ਇੱਥੇ ਮੱਝਾਂ ਹੁੰਦੀਆਂ ਸੀ, ਸਾਡਾ ਬਰਾਂਡਾ ਸੀ, ਤੂੜੀ ਵੀ ਹੁੰਦੀ ਸੀ, ਮੱਝਾਂ ਵੀ ਹੁੰਦੀਆਂ ਸੀ। ਆਹ ਚੁੱਲ੍ਹਾ ਚੌਂਕਾ ਮੇਰੀ ਮਾਂ ਦਾ ਚੁੱਲ੍ਹਾ ਚੌਂਕਾ ਸੀਗਾ ਬਸ। ਆਹ ਸਾਡਾ ਮੇਰੀ ਉਧਰ ਸਿਸਟਰ ਨੇ ਉਧਰੋਂ ਕਮਰੇ ਚੋਂ ਸਮਾਨ ਕੱਢ ਕੇ ਇੱਧਰ ਕਰਤਾ ਨਾ, ਹੁਣ ਖਲਾਰ ਪਿਆ ਹੋਇਆ ਸਾਡਾ। ਆਹਾ ਸਾਡੇ ਕਮਰੇ ਦੇਖੋ, ਘਰ ਦਾ ਹਾਲ ਸਾਡਾ। ਉਹ ਮੇਰੀ ਮਾਂ ਬੈਠੀ, ਪਿਓ ਬੈਠਾ ਵਾ ਮੇਰਾ। ਪਿਓ ਨੂੰ 18 ਸਾਲ ਹੋ ਗਏ ਆ, ਮੰਮੀ ਹੁਣੇ ਚੌਥੇ ਮਹੀਨੇ ਦੀ 21 ਤਰੀਕ ਨੂੰ ਡੈਥ ਹੋਈ ਉਹਨਾਂ ਦੀ, ਅਟੈਕ ਹੋ ਗਿਆ ਸੀ।